ਅ, ਜਿਹੜੀਆਂ ਪੰਜਾਬ ਸਾਰੇ 'ਚ ਫੋਰ ਲੇਨ ਸੜਕਾਂ ਬਣ ਰਹੀਆਂ, ਇਹ ਜਿਹੜੀ ਜਲੰਧਰ ਤੋਂ ਅੰਮ੍ਰਿਤਸਰ ਸਾਹਿਬ ਨੂੰ ਸੜਕ ਜਾ ਰਹੀ ਸੀ, ਫੋਰ ਲੇਨ ਵਾਲੀ ਡਬਲ ਸੜਕਾਂ, ਰਈਏ ਉੱਤੋਂ ਪੁਲ ਦੀ ਬਜਾਏ ਅੱਧਾ ਰਈਆ ਇੱਕ ਕੰਧ ਵਾਂਗਰ ਵੰਡ ਕੇ ਦੋਨਾਂ ਥਾਂ ਦੇ ਉੱਤੇ ਉਹ ਫਲਾਈਓਵਰ ਬਣਾਇਆ ਜਾ ਰਿਹਾ ਸੀ, ਜਿਹਦਾ ਸ਼ਹਿਰ ਦੇ ਲੋਕਾਂ ਨੂੰ, ਦੁਕਾਨਦਾਰਾਂ ਨੂੰ, ਪਿੰਡ ਦੇ ਕਿਸਾਨਾਂ ਨੂੰ, ਸਾਰੇ ਲੋਕਾਂ ਨੂੰ ਜਿਹਦਾ ਬਹੁਤ ਹੀ ਨੁਕਸਾਨ ਹੋਣਾ ਸੀ, ਉਹਨਾਂ ਦੀ ਆਵਾਜਾਈ 'ਚ ਬੜਾ ਵੱਡਾ ਵਿਘਨ ਪੈਣਾ ਸੀ। ਇਸ ਗੱਲ ਨੂੰ ਰੋਕਣ ਵਾਸਤੇ ਫਲਾਈਓਵਰ ਤਾਲਮੇਲ ਕਮੇਟੀ ਦਾ ਗਠਨ ਕੀਤਾ ਗਿਆ, ਜਿਹਦੇ ਵਿੱਚ ਸ਼ਹਿਰੀ ਵਾਸੀ ਔਰ ਦੁਕਾਨਦਾਰ ਵੀਰ ਔਰ ਨਾਲ ਹੀ ਇਲਾਕੇ ਦੀਆਂ ਜਿਹੜੀਆਂ ਜਥੇਬੰਦੀਆਂ ਆ, ਲੋਕਾਂ ਵਾਸਤੇ ਲੜਨ ਵਾਲੀਆਂ ਆ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਨੌਜਵਾਨਾਂ ਦੀਆਂ, ਔਰ ਫਿਰ ਪੰਚਾਇਤਾਂ ਨੇ ਵੀ ਉਸ ਕਮੇਟੀ ਦਾ ਸਾਥ ਦਿੱਤਾ ਤੇ ਇਹ ਸੰਘਰਸ਼ ਤਿੰਨ ਸਾਲ ਤੱਕ ਚੱਲਿਆ ਗਿਆ। ਸਰਕਾਰ ਅੜੀ ਹੋਈ ਸੀ ਵੀ ਅਸੀਂ ਇਹ ਨਹੀਂ ਕਰ ਸਕਦੇ, ਲੇਕਿਨ ਜੇ ਕਿਤੇ ਇਹ ਬਣ ਜਾਂਦਾ ਇਸ ਤਰ੍ਹਾਂ ਵੀ ਅੱਧਾ ਰਈਆ ਇਹ ਕੰਧ ਵਾਂਗਰ ਵੰਡਿਆ ਗਿਆ, ਅੱਧੇ ਰਈਏ ਤੇ ਪੁਲ ਬਣ ਰਿਹਾ, ਤੇ ਸ਼ਾਇਦ ਰਈਏ ਦੀ ਹੋਂਦ ਹੀ ਮੁੱਕ ਜਾਂਦੀ। ਜਿਹੜਾ ਰਈਆ ਗੁਰੂ ਲਾਧੋ ਦੇ ਨਾਂ ਦੇ ਉੱਤੇ ਇਸ ਗੁਰੂ ਤੇਗ ਬਹਾਦਰ ਜੀ ਦੀ ਚਰਨਾਂ ਦੀ ਛੋਹ ਪ੍ਰਾਪਤ ਹੈ ਇਹ ਇਲਾਕਾ, ਉੱਥੇ ਦੀ ਅਵਸਥਾ ਇਹ ਬਣਨੀ ਸੀ ਬਈ ਇਹ ਰਈਆ ਇਦਾਂ ਲੱਗਦਾ ਵੀ ਸ਼ਾਇਦ ਰਈਆ ਇੱਥੇ ਕਦੀ ਹੋਇਆ ਹੀ ਨਹੀਂ ਹੈ। ਤਾਂ ਮੈਂ ਸਮਝਦਾ ਕਿ ਸਾਰੇ ਸਾਥੀਆਂ ਦੀ ਸਹਿਯੋਗ ਦੀ, ਸਾਰੀ ਸੰਗਤ ਦੀ ਆਪਸੀ ਸਾਂਝੇ ਯਤਨਾਂ ਨਾਲ, ਸਾਰੇ ਵਰਗਾਂ ਦੇ ਲੋਕਾਂ ਦੇ ਨਾਲ ਸਹਿਯੋਗ ਕਰਕੇ ਜਿੱਦਾਂ ਇਹ ਸੰਘਰਸ਼ ਚਲਾਇਆ ਗਿਆ, ਉਹਦੀ ਜਿੱਤ ਹੋਈ ਆ ਔਰ ਸਰਕਾਰ ਨੇ ਗੱਲ ਪ੍ਰਵਾਨ ਕਰ ਲਈ ਆ ਕਿ ਅਸੀਂ ਇਹ ਸਾਰਾ ਰਈਆ ਫਲਾਈਓਵਰ ਜਿਹੜਾ ਆ ਉਹ ਪੁਲ ਦੇ ਉੱਤੋਂ ਦੀ ਬਣਾਵਾਂਗੇ। ਇਸ ਖੁਸ਼ੀ 'ਚ ਸਾਰਾ ਇਲਾਕਾ ਬਹੁਤ ਪ੍ਰਸੰਨ ਆ। ਮੈਂ ਇਹਦੇ ਇਲਾਕੇ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਇਸ ਜਿੱਤ ਦਾ ਦੋ ਵੱਡੇ ਵੱਡੇ ਦੇ ਸਬਕ ਆ। ਇੱਕ ਇਹ ਆ ਵੀ ਜੇ ਸੰਘਰਸ਼ ਤੁਹਾਡਾ ਕਰਨਾ, ਤੁਸੀਂ ਉਹਨੂੰ ਡਿਸਪਲਿਨ ਦੇ ਤੌਰ ਤੇ ਕਰਦੇ ਹੋ ਔਰ ਕਿਸੇ ਅਹ, ਲੋਕਾਂ ਦੇ ਪਰੇਸ਼ਾਨੀ ਕਾਰਨ ਨਹੀਂ ਬਣਦੇ ਹੋ, ਤੇ ਸੰਘਰਸ਼ ਜਿੱਤਿਆ ਜਾਂਦਾ। ਦੂਸਰਾ, ਸੰਘਰਸ਼ ਪ੍ਰਤੀ ਜਿਹੜੇ ਇਮਾਨਦਾਰ ਲੋਕ ਆ, ਜਿਹੜੇ ਲੋਕਾਂ ਲਈ ਕੁਝ ਕਰਨ ਮਿਟਣ ਵਾਲੇ ਆ, ਜੇ ਉਹਨਾਂ ਦਾ ਮਨ ਬਣ ਜਾਏ, ਏਕਾ ਬਣ ਜਾਏ, ਤੇ ਫਿਰ ਵੱਡੀ ਤੋਂ ਵੱਡੀ ਜਿੱਤ ਪ੍ਰਾਪਤ ਕੀਤੀ ਜਾ ਸਕਦੀ ਹੈ। ਤਾਂ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੂੰ ਇਹ ਤੋਂ ਉਤਸ਼ਾਹ ਮਿਲੇਗਾ ਕਿ ਇੱਕ ਐਸਾ ਮੋਰਚਾ ਜਿਹੜਾ ਪਹਿਲਾਂ ਸ਼ੁਰੂਆਤੀ ਦੌਰ ਵਿੱਚ ਲੱਗਦਾ ਸੀ ਵੀ ਸ਼ਾਇਦ ਇਹ ਸੰਭਵ ਹੀ ਨਹੀਂ ਹੈ, ਪਰ ਇਹ ਲੋਕਾਂ ਦੇ ਏਕੇ ਨਾਲ, ਸਾਰੇ ਸੰਗਤ ਦੇ ਸਹਿਯੋਗ ਨਾਲ ਔਰ ਵੱਖ-ਵੱਖ ਵਿਚਾਰਾਂ ਦੇ ਲੋਕਾਂ ਦਾ ਇਕਮੁੱਠ ਹੋਣ ਦੇ ਨਾਲ ਇਹ ਜਿੱਦਾਂ ਮੋਰਚਾ ਫਤਿਹ ਹੋਇਆ, ਇਹ ਇਕੱਲਾ ਇਲਾਕੇ ਦੇ ਲੋਕਾਂ ਲਈ ਵਧਾਈ ਦਾ ਨਹੀਂ ਗੱਲ ਹੈ, ਇਹ ਸਾਰੇ ਪੰਜਾਬ ਦੇ ਲੋਕਾਂ ਵਾਸਤੇ ਵਧਾਈ ਦੀ ਗੱਲ ਹੈ। ਮੈਂ ਆਰਐਮਪੀ ਜਨਰਲ ਸੈਕਟਰੀ ਤੌਰ ਤੇ ਇਹ ਸੰਗਤ ਦੇ ਦਰਸ਼ਨ ਕਰਦਾ ਰਿਹਾ। ਮੈਂ ਜਿੰਨੀ ਕੁ ਵਾਰੀ ਮੈਨੂੰ ਸੰਭਵ ਹੋਇਆ ਮੈਂ ਆਇਆ। ਮੇਰੇ ਲੋਕਲ ਸਾਥੀ ਆ, ਗੁਰਨਾਮ ਸਿੰਘ ਦਾਊਦ ਹੋਰੀ ਆ, ਹੋਰ ਸਾਰੇ ਸਾਥੀ, ਮੈਂ ਇਕੱਲੇ ਦਾ ਜ਼ਿਕਰ ਨਹੀਂ ਕਰਦਾ। ਇਸ ਤਾਲਮੇਲ ਕਮੇਟੀ ਦੇ ਨਾਲ ਬਹਿਣ ਮਿੱਤਰਤਾ ਬਣਾ ਕੇ ਇੱਥੇ ਉਹ ਨਾਲ ਇਕੱਠੇ ਰਹੇ ਆ ਔਰ ਤਿੰਨ ਸਾਲ ਤੱਕ ਗਰਮੀ, ਸਰਦੀ, ਮੀਂਹ, ਹਨੇਰੀ ਉਹਦਾ ਟਾਕਰਾ ਕਰਕੇ ਕੈਂਪ ਵਿੱਚ ਬੈਠੇ ਰਹੇ ਆ। ਕਈ ਮੁਸ਼ਕਲਾਂ ਵੀ ਆਈਆਂ, ਕਈ ਵਾਰੀ ਐਕਸੀਡੈਂਟ ਦਾ ਮਸਲਾ ਬਣ ਗਿਆ, ਕਿਸੇ ਨੇ ਗੱਡੀ ਉਤਾਂਹ ਨੂੰ ਲੈ ਆਂਦੀ, ਲੇਕਿਨ ਇਸ ਇਲਾਕੇ ਦੇ ਲੋਕਾਂ ਦੀ ਕਮਾਲ ਇਹ ਆ ਵੀ ਜੇ ਰਾਤ ਨੂੰ ਦੁਕਾਨਦਾਰਾਂ ਨੂੰ ਬਾਰਾਂ ਵਜੇ ਸੁਨੇਹਾ ਦਿੱਤਾ ਵੀ ਸਵੇਰੇ ਇਕੱਠੇ ਹੋਣਾ, ਤੇ ਸਵੇਰੇ ਅੱਠ ਵਜੇ ਦੁਕਾਨਦਾਰ ਉਹ ਜਗ੍ਹਾ ਤੇ ਪਹੁੰਚ ਗਏ ਆ। ਇਹ ਇਦਾਂ ਦੀ ਸੰਘਰਸ਼ ਦੀ ਜਿਹੜੀ ਤੀਬਰਤਾ ਆ, ਉਹਦੇ ਨਾਲ ਹੀ ਜਿੱਤ ਪ੍ਰਾਪਤ ਹੋਈ ਆ। ਮੈਂ ਫੇਰ ਸਾਰੀ ਸੰਗਤ ਨੂੰ, ਰਈਏ ਦੀ ਤਾਲਮੇਲ ਕਮੇਟੀ ਨੂੰ, ਇਲਾਕੇ ਦੇ ਲੋਕਾਂ ਨੂੰ ਇਹ ਵਧਾਈ ਦਿੰਦਾ ਜਿਨ੍ਹਾਂ ਦੀ ਇਹ ਫਤਿਹ ਹਾਸਲ ਹੋਈ ਆ। ਔਰ ਰਈਆ ਫੇਰ ਇੱਕ ਜਿਉਂਦਾ ਜਾਗਦਾ ਸ਼ਹਿਰ, ਜਿਹੜਾ ਲੋਕਾਂ ਨੂੰ ਮਹਿਕਾ ਵੰਡਦਾ, ਜਿਹੜਾ ਲੋਕਾਂ ਨੂੰ ਵੱਡੀ ਸਿੱਖਿਆ ਦਿੰਦਾ ਆ, ਜਿੱਥੇ ਗੁਰੂ ਤੇਗ ਬਹਾਦਰ ਜੀ ਨੇ ਬਹੁਤ ਵੱਡੀਆਂ ਬਲ ਹੋਆ ਬੰਧਨ ਛੁੱਟੇ ਵਾਲੀ ਸਾਡੀ ਗੁਰਬਾਣੀ ਦੀ ਰਚਨਾ ਕੀਤੀ ਜਿਨ੍ਹਾਂ ਨੇ, ਉਹਦੀ ਜਿੱਤ ਪ੍ਰਾਪਤ ਹੋਈ ਆ। ਔਰ ਮੈਨੂੰ ਇਹ ਭਰੋਸਾ ਆ ਕਿ ਪੰਜਾਬ ਦੇ ਲੋਕ ਇਸ ਜਿੱਤ ਤੋਂ ਹੌਸਲਾ ਲੈਣਗੇ। ਜਿੱਥੇ ਕਿਤੇ ਵੀ ਚੰਗਾ ਕੋਈ ਲੜਾਈ ਲੜੀ ਜਾਂਦੀ ਹੱਕ ਵਾਸਤੇ, ਉੱਥੇ ਏਕਤਾ ਹੋਵੇ, ਸ਼ਾਂਤਮਈ ਢੰਗ ਨਾਲ ਹੋਵੇ ਔਰ ਫਿਰ ਲੋਕਾਂ 'ਚ ਲੜਨ ਮਰਨ ਦੀ ਇੱਛਾ ਹੋਵੇ ਆਪਣੇ ਲੋਕਾਂ ਦੇ ਕਾਜ ਲਈ, ਤਾਂ ਫਿਰ ਦੁਨੀਆ ਦੀ ਕੋਈ ਤਾਕਤ ਵੀ ਕਿਸੇ ਜਿੱਤ ਨੂੰ ਰੋਕ ਨਹੀਂ ਸਕਦੀ। ਮੈਂ ਫਿਰ ਆਪਣੇ ਵੱਲੋਂ ਸਾਰੀ ਸੰਗਤ ਨੂੰ ਬਹੁਤ ਲੱਖ ਲੱਖ ਵਧਾਈ ਦਿੰਦਾ ਇਹ ਜਿੱਤ ਦੇ ਉੱਤੇ।